ਇੱਕ ਗਰੰਟੀ ਰਹਗੀ ਹਾਲਾਂਕਿ 5 ਸਾਲ ਚ ਪੂਰੀ ਕਰਨੀ ਹੈ ਪਰ ਮੈਂ ਕੁਝ ਗਰੰਟੀਆਂ ਹਜੇ ਵੀ ਪੂਰੀਆਂ ਕਰਤੀਆਂ ਜਿਹੜੀਆਂ ਮੈਂ ਕਈਆਂ ਵੀ ਨਹੀਂ ਸੀ ਸਭ ਤੋਂ ਪਹਿਲਾਂ ਐਮਐਲਏ ਦੀਆਂ ਪੈਨਸ਼ਨਾਂ ਕੱਟੀਆਂ ਮੈਂ ਸੱਤ-ਸੱਤ ਪੈਨਸ਼ਨਾਂ ਲਈ ਜਾਂਦੇ ਸੀ 5-5 ਲੱਖ ਰੁਪਈਆ ਪੈਨਸ਼ਨਾਂ ਜਾਂਦਾ ਸੀ ਮੈਂ ਕਹਿੰਦਾ ਇੱਕ ਲੈਣੀ ਆ ਲਓ ਨਹੀਂ ਜਾਓ ਕਰੇ ਇਹ ਕਿਹੜੀ ਗੱਲ ਹੈ ਨਾਲੇ ਤਾਂ ਇਹਨੂੰ ਸੇਵਾ ਦਾ ਮੌਕਾ ਦਿਓ ਨਾਲੇ ਕਹਿੰਦੇ ਪੈਨਸ਼ਨ ਦਿਓ ਸੇਵਾ ਦੀ ਪੈਨਸ਼ਨ ਥੋੜੀ ਮਿਲਦੀ ਹੁੰਦੀ ਹੈ ਸੋ ਮੁਲਾਜ਼ਮ ਇੱਕ 40 ਸਾਲ ਕੰਮ ਕਰਦਾ ਇੱਕ ਵਿਭਾਗ ਚ ਇੱਕ ਨਾ ਇੱਕ ਪੈਨਸ਼ਨ ਮਿਲਦੀ ਹੈ ਇਹ ਭਾਵੇਂ 5 ਦਿਨ ਵਾਸਤੇ ਐਮਐਮਐਲਏ ਬਣ ਜਾਣਾ ਇੱਕ ਵਾਰ ਹੋਰ ਪੈਨਸ਼ਨ ਲੱਗੀ ਜੀ 70000 ਹੋਰ ਲੱਗੀ ਜੀ ਕਰ ਕਰਾ ਕੇ ਕਰ ਕਰਾ ਕੇ ਜੇ ਕੋਈ ਪੰਜ ਵਾਰੀ ਐਮਪੀ ਬਣ ਗਿਆ 3.5 ਲੱਖ ਪੈਨਸ਼ਨ ਆ ਉਹਦੀ ਕਈਆਂ ਨੂੰ ਹਾਰ ਕੇ ਫਾਇਦਾ ਹੈ ਵੀ ਪੈਨਸ਼ਨ ਲਵਾਂਗੇ ਉਹ ਕੱਟੀ ਸੋ ਮੈਂ ਹੁਣ ਖਜ਼ਾਨੇ ਦਾ ਹਿਸਾਬਖਤਾ ਲਾ ਕੇ ਮੈਂ ਲੱਗਿਆ ਹੋਇਆ ਮੈਂ ਤਬੀਤ ਬਣਾਉਣ ਯਕੀਨ ਰੱਖਿਓ ਮੇਰੇ ਤੇ ਆਪ ਦਾ ਪੈਸੇ ਖਾਂਦਾ ਨਹੀਂ ਇਹਨਾਂ ਵਾਲੇ ਮੈਂ ਰਹਿਣ ਨਹੀਂ ਦੇਣੇ ਇਧਰੋਂ ਹੀ ਕੱਢਾਂਗੇ ਜਿਹੜੇ ਪਹਾੜਾ ਫੂੜਾਂ ਚ ਪਏ ਨੇ ਇਹਨਾਂ ਦੇ ਤੇ ਇੱਕ ਗਾਰੰਟੀ ਰਹਿ ਗਈ ਸਾਡੀਆਂ ਮਾਵਾ ਭੈਣਾਂ ਨੂੰ ਜਿਹੜਾ 1000 ਰੁਪਈਆ ਦਾ ਮਾਨ ਸਨਮਾਨ ਵਾਲਾ ਜਿਹੜਾ ਗਰੰਟੀ ਉਹ ਪੂਰੀ ਕਰੂੰਗਾ ਇੱਕ ਇੱਕ ਗਰੰਟੀ ਰਹੇਗੀ ਹਾਲਾਂਕਿ 5 ਸਾਲ ਚ ਪੂਰੀ ਕਰਨੀ ਹੈ ਪਰ ਮੈਂ ਕੁਝ ਗਰੰਟੀਆਂ ਇਹ ਜੇ ਵੀ ਪੂਰੀਆਂ ਕਰਤੀਆਂ ਜਿਹੜੀਆਂ ਮੈਂ ਕਈਆਂ ਵੀ ਨਹੀਂ ਸੀ ਸਭ ਤੋਂ ਪਹਿਲਾਂ ਐਮਐਲਏ ਦੀਆਂ ਪੈਨਸ਼ਨਾਂ ਕੱਟੀਆਂ ਮੈਂ ਸੱਤ-ਸੱਤ ਪੈਨਸ਼ਨਾਂ ਲਈ ਜਾਂਦੇ ਸੀ 5-5 ਲੱਖ ਰੁਪਈਆ ਪੈਨਸ਼ਨਾਂ ਜਾਂਦਾ ਸੀ ਮੈਂ ਕਿਹਾ ਇੱਕ ਲੈਣੀ ਆ ਲੋ ਨੀ ਜਾਓ ਕਰੇ ਇਹ ਕਿਹੜੀ ਗੱਲ ਹੈ ਨਾਲੇ ਤਾਂ ਕਹਿੰਦੇ ਸੇਵਾ ਦਾ ਮੌਕਾ ਦਿਓ ਨਾਲੇ ਕਹਿੰਦੇ ਪੈਨਸ਼ਨ ਦਿਓ ਸੇਵਾ ਦੀ ਪੈਨਸ਼ਨ ਥੋੜੀ ਮਿਲਦੀ ਹੁੰਦੀ ਹੈ ਸੋ ਮੁਲਾਜ਼ਮ ਇੱਕ 40 ਸਾਲ ਕੰਮ ਕਰਦਾ ਇੱਕ ਵਿਭਾਗ ਚ ਇੱਕ ਨਾ ਇੱਕ ਪੈਨਸ਼ਨ ਮਿਲਦੀ ਹੈ ਇਹ ਭਾਵੇਂ 5 ਦਿਨ ਵਾਸਤੇ ਐਮਐਮਐਲ ਬਣ ਜਾਣਾ ਇੱਕ ਵਾਰ ਹੋਰ ਪੈਨਸ਼ਨ ਲੱਗ ਗਈ 70000 ਹੋਰ ਲੱਗ ਗਈ ਕਰ ਕਰਾ ਕੇ ਕਰ ਕਰਾ ਕੇ ਜੇ ਕੋਈ 5 ਵਾਰੀ ਐਮਪੀ ਬਣ ਗਿਆ 3.5 ਲੱਖ ਪੈਨਸ਼ਨ ਉਹ ਵੀ ਕਈਆਂ ਨੂੰ ਹਾਰ ਕੇ ਫਾਇਦਾ ਹੈ ਵੀ ਪੈਨਸ਼ਨ ਲਵਾਂਗੇ ਉਹ ਕੱਟੀ ਸੋ ਮੈਂ ਹੁਣ ਖਜ਼ਾਨੇ ਦਾ ਹਿਸਾਬਖਤਾ ਲਾ ਕੇ ਮੈਂ ਲੱਗਿਆ ਹੋਇਆ ਮੈਂ ਤਵੀਤ ਬਣਾਉਣਾ ਯਕੀਨ ਰੱਖਿਓ ਮੇਰੇ ਤੇ ਆਪ ਦਾ ਪੈਸੇ ਖਾਂਦਾ ਨਹੀਂ ਇਹਨਾਂ ਵਾਲੇ ਮੈਂ ਰਹਿਣ ਨਹੀਂ ਦੇਣੇ ਇਦੋਂ ਹੀ ਕੱਢਾਂਗੇ ਜਿਹੜੇ ਪਹਾੜਾਂ-ਪੂੜਾਂ 'ਚ ਪਏ ਨੇ ਇਹਨਾਂ ਦੇ ਤੇ ਇੱਕ ਗਰੰਟੀ ਰਹਿ ਗਈ ਸਾਡੀਆਂ ਮਾਵਾ-ਪੈਣਾਂ ਨੂੰ ਜਿਹੜਾ 1000 ਰੁਪਏ ਵਾਲਾ ਮਾਨ-ਸਨਮਾਨ ਵਾਲਾ ਜਿਹੜਾ ਗਰੰਟੀ ਉਹ ਪੂਰੀ ਕਰੂੰਗਾ ਇੱਕ ਇੱਕ ਗਰੰਟੀ ਰਹਿ ਗਈ ਹਾਲਾਂਕਿ 5 ਸਾਲ 'ਚ ਪੂਰੀ ਕਰਨੀ ਆ ਪਰ ਮੈਂ ਕੁਝ ਗਰੰਟੀ ਇਹ ਜੇ ਵੀ ਪੂਰੀਆਂ ਕਰਤੀਆਂ ਜਿਹੜੀਆਂ ਮੈਂ ਕਈਆਂ ਵੀ ਨਹੀਂ ਸੀ ਸਭ ਤੋਂ ਪਹਿਲਾਂ ਐਮ.ਐਲ.ਏ ਦੀਆਂ ਪੈਨਸ਼ਨਾਂ ਕੱਟੀਆਂ ਮੈਂ ਸੱਤ-ਸੱਤ ਪੈਨਸ਼ਨਾਂ ਲਈ ਜਾਂਦੇ ਸੀ 5-5 ਲੱਖ ਰੁਪਏ ਪੈਨਸ਼ਨਾਂ ਜਾਂਦਾ ਸੀ ਮੈਂ ਕਿ ਇੱਕ ਲੈਣੀ ਆ ਲੋ ਨੀ ਜਾਓ ਕਰੇ ਇਹ ਕਿਹੜੀ ਗੱਲ ਐ ਨਾਲੇ ਤਾਂ ਕਹਿੰਦੇ ਸੇਵਾ ਦਾ ਮੌਕਾ ਦਿਓ ਨਾਲੇ ਕਹਿੰਦੇ ਪ ਸੇਵਾ ਦੀ ਪੈਨਸ਼ਨ ਥੋੜੀ ਮਿਲਦੀ ਹੁੰਦੀ ਹੈ। ਸੋ ਮੁਲਾਜ਼ਮ ਇੱਕ 40 ਸਾਲ ਕੰਮ ਕਰਦਾ ਇੱਕ ਵਿਭਾਗ 'ਚ ਇੱਕ ਨਾ ਇੱਕ ਪੈਨਸ਼ਨ ਮਿਲਦੀ ਹੈ। ਇਹ ਭਾਵੇਂ 5 ਦਿਨ ਵਾਸਤੇ ਐਮਐਮਐਲ ਬਣ ਜਾਣਾ ਇੱਕ ਵਾਰ ਹੋਰ ਪੈਨਸ਼ਨ ਲੱਗ ਗਈ ਜੀ। 70000 ਹੋਰ ਲੱਗ ਗਈ ਜੀ। ਕਰ ਕਰਾ ਕੇ ਕਰ ਕਰਾ ਕੇ ਜੇ ਕੋਈ 5 ਵਾਰੀ ਐਮਪੀ ਬਣ ਗਿਆ 3.5 ਲੱਖ ਪੈਨਸ਼ਨ ਆ ਉਹ ਵੀ। ਕਈਆਂ ਨੂੰ ਹਾਰ ਕੇ ਫਾਇਦਾ ਹੈ। ਵੀ ਪੈਨਸ਼ਨ ਲਾਵਾਂਗੇ। ਉਹ ਕੱਟੀ। ਸੋ ਮੈਂ ਹੁਣ ਖਜ਼ਾਨੇ ਦਾ ਹਿਸਾਬਖਤੌ ਲਾ ਕੇ ਮੈਂ ਲੱਗਿਆ ਹੋਇਆ ਮੈਂ ਤਵੀਤ ਬਣਾਉਣ। ਯਕੀਨ ਰੱਖਿਓ ਮੇਰੇ ਤੇ। ਆਪ ਤਾਂ پیسے ਕਹਾਂਦਾ ਨਹੀਂ ਇਹਨਾਂ ਵਾਲੇ ਮੈਂ ਰਹਿਣ ਨਹੀਂ ਦੇਣੇ ਇਧਰੋਂ ਹੀ ਕੱਢਾਂਗੇ ਜਿਹੜੇ ਪਹਾੜਾ ਫੂੜਾਂ ਚ ਪਏ ਨੇ ਇਹਨਾਂ ਦੇ ਤੇ ਇੱਕ ਗਾਰੰਟੀ ਰਹਿ ਗਈ ਸਾਡੀਆਂ ਮਾਵਾ ਭੈਣਾਂ ਨੂੰ ਜਿਹੜਾ 1000 ਰੁਪਏ ਵਾਲਾ ਮਾਨ ਸਨਮਾਨ ਵਾਲਾ ਜਿਹੜਾ ਗਾਰੰਟੀ ਉਹ ਪੂਰੀ ਕਰੂੰਗਾ